ਸਾੜਾ ਜੀ। ਹਾਂਜੀ। ਲਸਾੜੇ ਵਿਖੇ ਖੜੇ ਆ ਤੇ ਆ ਸਾਰੇ ਇਲਾਕਾ ਨਿਵਾਸੀ ਸੰਗਤ ਖੜੀ ਆ। ਵੈਸੇ ਵਿੱਚ ਇਹ ਜਿਹੜਾ ਸਿੰਘ ਹੈ, ਕੀ ਨਾਮ ਹੈ ਤੇਰਾ?
ਗੁਰਦੇਵ ਸਿੰਘ।
ਇਹਦਾ ਨਾਮ ਗੁਰਦੇਵ ਸਿੰਘ ਜੀ, ਪਿੰਡ ਪਿੱਛੋਂ ਮਾਛੀਵਾੜਾ। ਪਿੰਡ ਕਿਹੜਾ? ਪਿੰਡ ਇਹਦਾ ਕੌਂਕੇ ਹੈ ਜੀ। ਇਹ ਗ੍ਰੰਥੀ ਸਿੰਘ ਦੀ ਡਿਊਟੀ ਕਰਦਾ ਹੈ। ਠੀਕ ਹੈ ਜੀ। ਨਾਲ ਇਹਦੇ ਸਹਾਇਕ ਆ ਮੁੰਡਾ ਸੀ। ਠੀਕ ਹੈ ਜੀ। ਤੇ ਦੋਨੇ ਸਿੰਘ ਸੀ ਇਹ। ਵੈਸੇ ਇਹ ਅੰਮ੍ਰਿਤਧਾਰੀ ਹੈ, ਇਹਦੇ ਕਿਰਪਾਨ ਪਾਈ ਹੋਈ ਹੈ ਜੀ, ਆਹ ਹਰੀ ਸ੍ਰੀ ਸਾਹਿਬ ਡੋਰੀ ਵਾਲੀ ਇਹਦੇ। ਤੇ ਇਹਨਾਂ ਨੇ ਬਹਿ ਕੇ ਹਾਤੇ ਦੇ ਵਿੱਚ ਸ਼ਰਾਬ ਲੈ ਕੇ ਉੱਥੇ ਛਕੀ ਆ। ਛਕ ਕੇ ਜਦੋਂ ਉਹਨਾਂ ਨੇ ਇਸ ਤੋਂ ਪੈਸੇ ਮੰਗੇ ਤੇ ਇਹਨਾਂ ਨੇ ਪੈਸੇ ਦੀ ਜਗ੍ਹਾ ਉੱਥੇ ਹੁੱਲੜਬਾਜ਼ੀ ਲੜਾਈ ਕੀਤੀ ਹੈ। ਜੋ ਵੀ ਹੋਊਗਾ ਉਹ ਮਾਲਕਾਂ ਨਾਲ ਇਹਦਾ ਸਮਝੌਤਾ ਹੋ ਗਿਆ। ਤੇ ਉਸ ਤੋਂ ਬਾਅਦ ਉਹਨਾਂ ਨੇ ਦੇਖਿਆ ਤੇ ਅੰਮ੍ਰਿਤਧਾਰੀ ਹੈ, ਫਿਰ ਉਹ ਜਦ ਪਿੱਛੇ ਇਹਦੇ ਦਾ ਪਿੱਛਾ ਕਰਨ ਗਏ ਤੇ ਇਹਨਾਂ ਨੇ ਉਹਨਾਂ ਨਾਲ ਹੱਥੋਂ ਪਾਈ ਕੀਤੀ। ਉਹ ਵੀ ਉਹਨਾਂ ਨੇ ਫਿਰ ਥਾਣੇ ਪ੍ਰਸ਼ਾਸਨ ਨੂੰ ਸਾਰਾ ਕੁਝ ਦੱਸਿਆ ਵੀ ਤੇ ਅਸੀਂ ਥਾਣੇ ਖੜੇ ਨਸਾੜੇ, ਉਹ ਇਹਨਾਂ ਦਾ ਰਾਜੀਨਾਮਾ ਹੋ ਗਿਆ। ਇਹ ਗ੍ਰੰਥੀ ਸਿੰਘ ਹੈ ਗੁਰਦੇਵ ਸਿੰਘ। ਤੇ ਅਸੀਂ ਬੇਨਤੀ ਕਰਦੇ ਹਾਂ ਸੰਗਤ ਨੂੰ, ਅਸੀਂ ਜਥੇਬੰਦੀ ਵੱਲੋਂ ਹੈ ਤੇ ਸਾਡਾ ਲਾਗੇ ਗੁਰਦੁਆਰਾ ਸਲਵਾਣਾ ਸਾਹਿਬ ਹੈ ਤੇ ਅਸੀਂ ਸਾਰੀ ਸੰਗਤ ਖੜੀ ਹੈ, ਅਸੀਂ ਇਕੱਲੇ ਨਹੀਂ ਹੈ, ਇਹਨਾਂ ਨੇ ਸਾਨੂੰ ਬੁਲਾਇਆ। ਠੀਕ ਹੈ ਜੀ। ਇਹ ਇੱਕ ਪਾਠੀ ਸਿੰਘ ਹੈ ਤੇ ਅਸੀਂ ਇਹ ਬੇਨਤੀ ਕਰਦੇ, ਅਸੀਂ ਕਿਹਾ ਇਹਨੂੰ ਕੁਛ ਨਹੀਂ ਹੈ, ਜੋ ਹੋਇਆ ਪਿੰਡ ਵਾਲਿਆਂ ਨਾਲ ਇਹਨਾਂ ਦਾ ਹੋਇਆ, ਮਾਲਕਾਂ ਨਾਲ ਹੋਇਆ, ਅੰਦਰ ਫੈਸਲਾ ਥਾਣੇ 'ਚ ਹੋਇਆ ਇਹਨਾਂ ਦਾ ਬਹਿ ਕੇ। ਅਸੀਂ ਆਪਣੇ ਵੱਲੋਂ ਇਹ ਕਰੇ ਵੀ ਇਹਨੇ ਪਾਈ ਹੈ ਕਿਰਪਾਨ ਜੀ। ਇਹ ਗ੍ਰੰਥੀ ਸਿੰਘ ਆ। ਤੁਸੀਂ ਹੁਣ ਪ੍ਰੈਜ਼ੈਂਟ ਗ੍ਰੰਥੀ ਸਿੰਘ ਹੋ ਕਿਤੇ?
ਨਹੀਂ, ਹੁਣ ਨਹੀਂ, ਪਹਿਲਾਂ ਸੀ।
ਹੁਣ ਕੀ ਡਿਊਟੀ ਕਰਦੇ, ਕਿੱਥੇ ਕਰਦੇ?
ਹੁਣ ਮੰਡੇਰਾ ਪਿੰਡ ਡਿਊਟੀ ਕਰਦੇ ਸੀ, ਛੱਡ ਗਿਆ ਜੀ।
ਹੁਣ ਕਿੱਥੇ ਕਰਦੇ ਇਸ ਟਾਈਮ?
ਹੁਣ ਮੰਡੇਰਾ, ਮੇਨ ਮੰਡੇਰਾ ਸੀ ਮੇਰਾ ਜੀ।
ਇਸ ਟਾਈਮ? ਹੁਣ ਕਰਦੇ ਹੋ ਹੁਣ?
ਕਰਦੇ ਹਾਂ।
ਹੁਣ ਕਰਦਾ ਜੀ, ਮੰਡੇਰਾ ਡਿਊਟੀ ਕਰਦਾ ਇਹ। ਤੇ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਸਿੰਘ ਜਿੰਨਾ ਚਿਰ ਆਪਣੀਆਂ ਆਦਤਾਂ ਨਹੀਂ ਸੁਧਾਰਦਾ, ਠੀਕ ਹੈ ਜੀ, ਇਹਨੂੰ ਕਿਤੇ ਡਿਊਟੀ ਨਾ ਦਿੱਤੀ ਜਾਵੇ। ਜਿੰਨਾ ਚਿਰ ਆਪਣੀਆਂ ਆਦਤਾਂ ਤੋਂ ਕਾਬੂ ਨਹੀਂ ਪੜਦਾ, ਜਦ ਇਹ ਆਪਣੀਆਂ ਆਦਤਾਂ ਸੁਧਾਰੂਗਾ, ਸਭ ਕੁਝ ਸੁਧਰ ਜੂਗਾ, ਸਾਰਾ ਕੁਝ। ਵੈਸੇ ਤਾਂ ਮਹਾਰਾਜ ਦੀ ਮੱਤ ਤੇ ਜਿਹੜਾ ਪਰਦਾ ਪਿਆ ਉਹ ਚੱਕ ਦੇਣ ਤੇ ਵਧੀਆ ਗੱਲ ਹੈ, ਕੋਈ ਇਦਾਂ ਦੀ ਗੱਲ ਨਹੀਂ। ਜੇ ਤੁਸੀਂ ਗੁਰਸਿੱਖੀ 'ਚ ਰਹਿ ਕੇ ਸਭ ਕੁਝ ਕਰ ਰਹੇ ਹੋ ਤੇ ਸਾਡੇ ਵਿੱਚ ਅਧਿਕਾਰ ਨਹੀਂ ਆਪਾਂ ਕੋਈ ਕੁਰਹਿਤ ਕਰੀਏ। ਇਸ ਕਰਕੇ ਸਾਰੇ ਖੜੇ ਆ ਤੇ ਅਸੀਂ ਗੁਰੂ ਸਾਹਿਬ ਅੱਗੇ ਅਰਦਾਸ ਕਰਕੇ, ਮਹਾਰਾਜ ਸਾਡੇ ਤੋਂ 4 ਵਜੇ ਸਾਰੇ ਪਿੰਡ ਦੇ ਸੱਜਣ ਗਏ ਸੀ ਸਾਡੇ ਕੋਲ। ਠੀਕ ਹੈ ਜੀ, ਪੰਚਾਇਤ ਖੜੀ ਹੈ ਮੈਨੂੰ ਲੱਗਦਾ ਪਿੰਡ ਦੀ, ਹੈ ਨਾ ਜੀ? ਹਾਂਜੀ, ਸਰਪੰਚ ਸਾਹਿਬ ਖੜੇ ਆ, ਸਾਰੇ ਖੜੇ ਆ ਵੀ ਅਸੀਂ ਪੰਜ ਅੰਮ੍ਰਿਤਧਾਰੀ ਸਿੰਘ ਖੜੇ ਆ ਇੱਥੇ। ਠੀਕ ਹੈ ਜੀ। ਤੇ ਇਸ ਕਰਕੇ ਅਸੀਂ ਇਹਨੂੰ ਕੁਛ ਨਹੀਂ ਕਿਹਾ, ਮਗਰ ਅਸੀਂ ਅੱਜ ਦੀ ਇਹਨੇ ਕੁਰਹਿਤ ਤਾਂ ਕਰਤੀ ਹੈ ਜੀ, ਤੇ ਅਸੀਂ ਇਹਦੀ ਸ੍ਰੀ ਸਾਹਿਬ ਵਧਾਉਣੀ ਹੈ ਜੋ ਇਹਨੇ ਥੱਲਿਓਂ ਪਾਈ ਹੋਈ ਹੈ। ਤੇ ਇੱਕ ਬੇਨਤੀ ਕਰਦੇ ਸੰਗਤ ਨੂੰ, ਇਹਨੂੰ ਕਿਤੇ ਗ੍ਰੰਥੀ ਸਿੰਘ ਦੀ ਡਿਊਟੀ ਨਹੀਂ ਦੇਣੀ ਜੀ ਕਿਸੇ ਨੇ। ਠੀਕ ਹੈ, ਜੇ ਕਿਸੇ ਨੇ ਦੇਣੀ ਹੈ ਉਹ ਆਪਣੀ ਜ਼ਿੰਮੇਵਾਰੀ ਦਊਗਾ। ਜੇ ਇਹਨੇ ਕਿਤੇ ਮਾਫੀ ਮੰਗਣੀ ਹੈ, ਅੰਮ੍ਰਿਤ ਦੁਬਾਰਾ ਛਕਣਾ, ਇਹ ਆਪਣਾ ਸੁਧਾਰ ਕਰਕੇ ਤੇ ਫੇਰ ਅੰਮ੍ਰਿਤ ਛਕੇ। ਉਧਰ ਨੂੰ ਕਰ ਤਾਂ ਅੰਮ੍ਰਿਤ ਛਕੇ, ਜੇ ਆਪਣੇ ਆਪ ਨੂੰ ਸੁਧਾਰ ਲੂਗਾ, ਜੇ ਸਾਡੇ ਨਾਲ ਸੰਪਰਕ ਕਰੂਗਾ ਸੁਧਰ ਕੇ ਆ ਕੇ, ਫਿਰ ਮਹਾਰਾਜ ਤੋਂ ਉੱਥੇ ਮਾਫੀ ਮੰਗ ਕੇ ਅਕਾਲ ਤਖਤ ਸਾਹਿਬ ਤੋਂ, ਠੀਕ ਹੈ ਜੀ, ਇਹਨੂੰ ਲਿਖਤੀ ਵਿੱਚ ਉੱਥੇ ਜਾ ਕੇ ਕਰਨਾ ਪੈਣਾ, ਮੇਰੇ ਤੋਂ ਕੁਰਹਿਤ ਹੋਈ ਜੀ, ਮੇਰੀ ਉੱਥੇ ਇਦਾਂ ਕਰਕੇ ਰਾਜੀਨਾਮਾ ਹੋਇਆ, ਜੋ ਵੀ ਹੋਇਆ ਉਹ ਤਾਂ ਵੀਡੀਓ ਪਈ ਹੈ, ਉਹ ਵੀ ਚੱਲਣੀ ਹੈ ਨਾਲ ਹਜੇ, ਜਦੋਂ ਕੀਤਾ ਸਾਰਾ ਕੁਝ। ਪਰ ਇਸ ਕਰਕੇ ਇਹਨੂੰ ਅੱਗੇ ਤੋਂ ਅਸੀਂ ਇਹਦੀ ਸ੍ਰੀ ਸਾਹਿਬ ਲਾ ਰਹੇ ਹਾਂ ਮਹਾਰਾਜ ਅੱਗੇ। ਚਲੋ ਅਰਦਾਸ ਬੇਨਤੀ ਤਾਂ ਅਸੀਂ ਕਰਤੀ ਹੈ ਪਹਿਲਾਂ ਵੀ ਇਹਨੇ ਠੇਕੇ ਤੇ ਬਹਿ ਕੇ ਵੱਡੀ ਕੁਰਹਿਤ ਤੇ ਸ਼ਰਾਬ ਪੀਤੀ ਹੈ।
ਠੀਕ ਹੈ। ਤੇ ਉਹ ਸੰਗਤ ਦੇ ਵਿੱਚ ਰੋਸ ਹੈ ਵੀ ਉਹ ਕਹਿੰਦੇ ਵੀ ਅਸੀਂ ਜਾਣ ਨਹੀਂ ਦੇਣਾ ਇਦਾਂ, ਵੀ ਸਾਡੇ ਚਲੋ ਸਾਨੂੰ ਸੱਦਿਆ ਇਹਨਾਂ ਨੇ, ਵੀ ਅਸੀਂ ਇਸ ਕਰਕੇ ਇਹਦੀ ਅੱਜ ਸ੍ਰੀ ਸਾਹਿਬ ਲਾ ਰਹੇ ਹਾਂ। ਤੇ ਜੇ ਆਪਣੇ ਆਪ ਨੂੰ ਕਰ ਲੂਗਾ ਫਿਰ ਦੁਬਾਰਾ ਅੰਮ੍ਰਿਤ ਸਾਹਿਬ, ਅੰਮ੍ਰਿਤ ਦਾ ਭੰਗ ਹੋ ਗਿਆ ਜੀ ਇੱਕ ਹਿਸਾਬ ਦਾ, ਠੀਕ ਹੈ ਜੀ। ਉਹ ਤਾਂ ਰਿਹਾ ਹੀ ਨਹੀਂ ਹੁਣ, ਕਿਉਂਕਿ ਨਾ ਹੀ ਰਹਿਣਾ ਇਹਨੇ। ਪਹਿਲਾਂ ਚਲੋ ਪਰਦੇ ਨਾਲ ਕਰ ਗਿਆ ਉਹ ਕੰਮ, 100 ਵਾਰੀ ਕਰ ਗਿਆ, ਹੁਣ ਤਾਂ ਹੋ ਗਿਆ। ਤੁਸੀਂ ਵੀਰ ਜੀ ਇਹ ਸ੍ਰੀ ਸਾਹਿਬ ਆਪਣੀ ਲਾਓ, ਆਪਣੇ ਹੱਥੀਂ ਲਾਓ। ਲਾਓ ਇਹਨੂੰ, ਕੀ ਕਰਦੇ? ਲਾਓ। ਇਹ ਤਾਂ ਤੁਹਾਡੇ ਲਈ ਇੱਕ ਹੁਣ ਦੂਜਾ ਹੀ ਕੰਮ ਰਹਿ ਗਿਆ, ਇਹ ਕੁਛ ਨਹੀਂ ਹੈ। ਤੇ ਇਹਨਾਂ ਦੀ ਸ੍ਰੀ ਸਾਹਿਬ ਹੈ ਜੀ, ਇਹ ਲਾ ਲਈ ਹੈ। ਵੈਸੇ ਤੁਹਾਡਾ ਅੰਮ੍ਰਿਤ ਕੰਗਾ ਕੜਾ ਹੈਗਾ ਸੀ? ਕੜਾ ਹੈ, ਕਛਹਿਰਾ ਪਾਇਆ ਥੱਲੇ? ਪੱਕੀ ਗੱਲ? ਹਾਂ, ਪਾਇਆ। ਚਲੋ, ਇਹ ਤੇਰਾ ਅੰਮ੍ਰਿਤ ਵੀਰੇ ਹੋ ਗਿਆ ਅੱਜ ਤੋਂ ਭੰਗ, ਠੀਕ ਹੈ। ਇਹ ਤੂੰ ਖੁਦ ਕੀਤਾ, ਅਸੀਂ ਨਹੀਂ ਕੀਤਾ। ਤੂੰ ਖੁਦ ਕੀਤਾ, ਕੁਰਹਿਤ ਤੂੰ ਕੀਤੀ ਹੈ, ਭੰਗ ਤੂੰ ਕੀਤਾ। ਇਸ ਕਰਕੇ ਤੂੰ ਦੁਬਾਰਾ ਆਪਣੇ ਆਪ ਨੂੰ ਸੁਧਾਰਨਾ ਹੋਊ ਤਾਂ ਸੁਧਾਰ ਕੇ ਅੰਮ੍ਰਿਤ ਛਕ ਲਈਂ। ਸਾਰੀ ਸੰਗਤ ਖੜੀ ਹੈ, ਸਾਰਿਆਂ ਤੇ ਮਾਰ ਦੋ ਜੀ। ਅਸੀਂ ਨਹੀਂ ਇਕੱਲੇ ਫੈਸਲਾ ਲਿਆ, ਅਸੀਂ ਪੰਜ ਸਿੰਘ ਖੜੇ ਆ। ਅਸੀਂ ਇਹ ਤੈਨੂੰ ਸੁਧਰ ਜਾਏਗਾ ਤਾਂ ਵਧੀਆ ਗੱਲ ਹੈ, ਤੇ ਨਹੀਂ ਸੁਧਰੇਗਾ ਤਾਂ ਫਿਰ ਤੇ ਸਾਰਾ ਕੁਝ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਪਹਿਲਾਂ ਕੀਤਾ ਸੀ ਇੱਕ ਵਾਰੀ ਹੋਰ ਪਾਸੇ ਸੀ ਉਹ?
ਗਲਤ ਕੰਮ ਕੀਤਾ ਮੈਂ। ਨਹੀਂ, ਪਹਿਲਾਂ ਕਦੇ ਨਹੀਂ ਕੀਤਾ।
ਲੈ, ਪਹਿਲਾਂ ਕਿੱਦਾਂ ਨਹੀਂ? ਮੇਰੇ ਕੋਲ ਵੀਡੀਓ ਨਿਕਲ ਗਈ ਨਾ, ਮੈਂ ਤੈਨੂੰ ਪਛਾਣਨਾ ਕਿੱਥੋਂ ਸੀ?
ਨਹੀਂ ਨਹੀਂ, ਬਿਲਕੁਲ ਨਹੀਂ। ਤੁਸੀਂ ਵੀਡੀਓ ਕੱਢ ਕੇ ਬੇਸ਼ੱਕ ਆਹ ਹੁਣ ਆਪਾਂ ਇੰਨੇ ਪਤਵੰਤੇ ਸੱਜਣ ਖੜੇ
ਲੈ, ਤੂੰ ਇਹਨਾਂ ਦਾ ਕੀ ਮੰਨੇਗਾ? ਮੇਰੇ ਕੋਲ ਸਬੂਤ ਹੈ ਸੀ ਇਹਦੇ। ਤੇਰੇ ਪਿੰਡੋਂ ਪਤਾ ਕੀਤਾ ਮੈਂ।
ਬਿਲਕੁਲ ਬਿਲਕੁਲ।
ਤੂੰ ਕੰਮ ਪਹਿਲਾਂ ਵੀ ਕਰ, ਤੂੰ ਅੰਦਰ ਮੰਨਿਆ ਬਹਿ ਕੇ ਮੈਂ ਕਰਦਾ ਇਹ ਕੰਮ।
ਮੈਂ ਅੰਦਰ ਦੇਖੋ,
ਹਾਂ, ਅੰਦਰ ਸਾਹਮਣੇ ਮੰਨਿਆ, ਦੋ ਜਣੇ ਖੜੇ ਆ, ਤੂੰ ਮੰਨਿਆ ਮੂੰਹ ਤੇ।
ਹਾਂਜੀ, ਮੈਂ ਠੀਕ ਹੈ, ਮੈਂ ਸਾਰਿਆਂ ਸਾਹਮਣੇ ਮੈਂ ਹੁਣ ਵੀ ਕਹਿੰਦਾ ਵੀ ਹਾਂ ਕੀਤਾ ਮੈਂ।
ਪਹਿਲਾਂ ਕੀਤਾ ਨਹੀਂ ਕਦੇ?
ਪਹਿਲਾਂ ਚਲੋ ਆਪਣੇ ਕਦੇ ਇਦਾਂ ਸ਼ਰੇਆਮ ਨਹੀਂ ਕੀਤਾ ਕਦੇ ਵੀ।
ਆ ਫਿਰ ਕੀਤਾ ਤਾਂ ਨਾ, ਉਦੋਂ ਤੇਰੀ ਕਿਸੇ ਨੇ ਵੀਡੀਓ ਪਾਈ ਹੈ ਮੈਨੂੰ।
ਕੀਤਾ ਜ਼ਰੂਰ, ਹਾਂਜੀ।
ਉਹ ਤੈਨੂੰ ਮੈਂ ਪਛਾਣਨਾ ਕਿੱਥੋਂ ਸੀ ਜੇ ਮੇਰੇ ਤੇ ਦੇਖਿਆ ਨਾ ਹੁੰਦਾ ਤੇਰਾ ਚਿਹਰਾ? ਇਹ ਤੈਨੂੰ ਪੁੱਛ ਲੈ ਸਾਰਿਆਂ ਨੂੰ ਖਿਲਾਰ ਕੇ, ਜੇ ਕਿਸੇ ਨੇ ਤੈਨੂੰ ਪੁੱਛਿਆ ਹੋਵੇ ਵੀ ਤੈਨੂੰ ਕਿਸੇ ਨੇ ਪਛਾਣਿਆ ਤੂੰ ਗ੍ਰੰਥੀ ਸਿੰਘ ਆ, ਮੇਰੇ ਤੋਂ ਸਿਵਾਏ
ਬਜ਼ੁਰਗ ਕਹਿ ਰਿਹਾ ਆ ਉਹਦੇ ਸਾਹਮਣੇ ਮੰਨਿਆ ਅੰਦਰ ਇਹਦੇ।
ਹੈ? ਮੇਰੇ ਤੋਂ ਸਿਵਾਏ ਤੈਨੂੰ ਕਿਸੇ ਨੇ ਕਿਹਾ ਵੀ ਤੂੰ ਗ੍ਰੰਥੀ ਸਿੰਘ ਆ? ਮੈਂ ਤੈਨੂੰ ਜਾਣਦਾ।
ਅਸੀਂ ਵੀ ਆਏ ਆ, ਅਸੀਂ ਵੀ ਨਹੀਂ ਪਛਾਣਿਆ ਤੈਨੂੰ, ਇਹਨੇ ਨਹੀਂ ਦੇਖਿਆ।
ਉਹਨਾਂ ਕੋਲ ਨੌਲੇਜ ਪਹਿਲਾਂ ਗੱਲ ਆਈ ਤੇਰੇ ਬਾਰੇ। ਸਾਡੇ ਆਉਂਦੀ ਨੌਲੇਜ ਬਹੁਤ ਵਾਰੀ। ਉਹਨੇ ਵੀ ਅੰਮ੍ਰਿਤ ਛਕਿਆ?
ਨਹੀਂ, ਉਹਨੇ
ਹੈ ਨਹੀਂ ਛਕਿਆ?
ਅੰਮ੍ਰਿਤ ਨਹੀਂ ਛਕਿਆ।
ਉਹਨੇ ਵੀ ਛਕਿਆ ਮਹਾਰਾਜ।
ਨਹੀਂ, ਉਹਨੇ ਨਹੀਂ।
ਹੈ ਉਹਨੇ ਵੀ।
ਉਹਨੇ
ਲਿਆਓ ਉਹਨੂੰ ਨਾਲ।
ਉਹ ਬੁਲਾ ਲਿਆ ਉਹਨੂੰ ਮੁੰਡੇ।
ਉੱਥੇ ਲਿਆ।
ਇੱਧਰ
ਹੋਰ ਕਿਹੜਾ ਦੇਖਤੇ ਦੇਖੋ ਕਿਸੇ ਨੇ ਦੂਆ ਕੀ ਕਰਨਾ।
ਇੱਧਰ ਆ, ਇੱਧਰ ਆ। ਤੂੰ ਇਹਨਾਂ ਨਾਲ ਕਿੱਥੇ ਕੁੱਟ ਖਾਧੀ ਸਾਰੀ।
ਲਓ ਜੀ।
ਇੱਧਰ ਆ ਜਾਓ ਮਹਾਰਾਜ, ਜਿਹਨੇ ਖੜਨਾ, ਜਿਹਨੂੰ ਤੁਹਾਨੂੰ ਲੱਗਦਾ ਕਿਸੇ ਨੂੰ ਪਰੇ ਹੋ ਜਾਓ, ਜਿਹਨੂੰ ਲੱਗਦਾ ਵੀ ਸਿੱਖੀ ਵਾਲੀ ਗੱਲ ਉਹ ਇੱਧਰ ਆ ਜਾਓ।
ਨਾ ਨਾ, ਇੱਥੇ ਆਣਾ।
ਹਾਂ, ਜਿਹਨੂੰ ਲੱਗਦਾ ਵੀ ਨਜਾਇਜ਼ ਹੋ ਰਹੀ ਹੈ ਫਿਰ ਉਹ ਪਰੇ ਜਾ ਕੇ ਖੜੋ।
ਨਹੀਂ ਨਹੀਂ ਜੀ, ਨਾ ਪਿਆਰ ਨਾਲ।
ਸੰਗਤ ਰੂਪ ਚ ਖੜਨਾ, ਜੇ ਤੁਹਾਨੂੰ ਲੱਗਦਾ ਇਹਦੀ ਗਲਤੀ ਹੈ ਫਿਰ ਇਹਨੂੰ ਗਲਤੀ ਦੀ ਇਹਦੀ ਕਰਾਂਗੇ। ਜੇ ਕਿਸੇ ਨੂੰ ਲੱਗਦਾ ਵੀ ਨਹੀਂ ਹੈ, ਵੀ ਨਜਾਇਜ਼ ਹੋਈ ਹੈ, ਫਿਰ ਉਹ ਦੂਰ ਜਾ ਕੇ ਖੜ ਸਕਦਾ।
ਕਾਕੇ ਖੜ ਜਾ। ਉਹ
ਨਹੀਂ ਜੀ, ਨਹੀਂ, ਬਿਲਕੁਲ ਗਲਤੀ।
ਉਹ ਹੈ ਤਾਂ ਨਹੀਂ ਅੰਮ੍ਰਿਤਸਰ, ਸਾਨੂੰ ਪਤਾ ਦੱਸਤਾ ਉਹਨਾਂ ਨੂੰ, ਉਦਾਂ ਖੜ ਜਵੇ।
ਮੇਰੀ ਗੱਲ,
ਅੱਗੇ ਤੋਂ ਇਹ ਗਲਤੀ ਕਦੇ ਨਹੀਂ ਹੁੰਦੀ।
ਮੇਰੀ ਗੱਲ ਸੁਣੇ, ਮਾਫ ਨਹੀਂ ਹੁੰਦੀ।
ਦੇਖੋ, ਕਦੇ ਵੀ ਇਹ ਗਲਤੀ
ਦੇਖ, ਇਹ ਚੀਜ਼ ਨਹੀਂ ਹੁੰਦੀ ਹੁੰਦੀ ਵੀ ਅਸੀਂ ਤੈਨੂੰ ਇਦਾਂ ਹੀ ਕਰ ਦਈਏ, ਠੀਕ ਹੈ ਨੀ? ਕਰਿਓ ਨਾ, ਇਹ ਬਣਾਇਓ ਨਾ, ਬਣਾਇਓ।
ਛੱਡ ਇਹਨੂੰ ਫੇਰ।
ਇੰਨਾ ਲੈ ਕੇ ਬਾਈ ਤੂੰ ਐ ਤੂੰ ਯਾਰ ਮੇਰਾ ਪੁੱਤ। ਓਏ
ਉਹ ਝੱਲੇ ਨੂੰ ਫੋਨ ਕਰੀ।
ਐ ਮੇਰਾ ਗੋਸ਼ਤ ਕਪੜਾ ਦੇ। ਉਹ ਸਾਲੇ ਕਲੀ ਤੇ ਦੱਸੋ
ਹੋ ਗਿਆ ਭਾਜੀ, ਇਹਨੂੰ ਮੈਂ ਭੈਣ।
ਪ੍ਰੋਬਲਮ ਕੀ ਹੈ?
ਰਾਓ ਜੀ, ਪਿਛਾਲੇ ਪਾਸੋਂ ਪਿੱਛੋਂ ਪਿੱਛੋਂ ਪਿੱਛੋਂ।
ਇੱਥੇ ਮਾਰ ਦੇ ਹੱਥ ਲਾ ਦੇ, ਲਾ ਦੇ, ਲਾ ਦੇ।
ਛੱਡ ਉਹਨੂੰ, ਕਿਰਪਾਨ ਨੂੰ ਛੱਡ, ਕਿਰਪਾਨ ਛੱਡ।
ਤੂੰ ਮੇਰਾ ਸਿਰ ਲਾ।
ਕਿਰਪਾਨ ਛੱਡ ਤੂੰ ਪਹਿਲਾਂ।
ਤੂੰ ਮੇਰਾ ਸਿਰ ਲਾ ਤੂੰ।
ਕਿਰਪਾਨ ਛੱਡ ਦੇ।
ਕੋਈ ਸਰਨਾ ਯਾਰ, ਕੋਈ ਦੱਸ ਤੇ ਕਹੋ।
ਨਹੀਂ, ਤੂੰ ਕਿਰਪਾਨ ਛੱਡ ਵੇ।
ਤੁਹਾਡੀ ਗੱਡੀ ਦੇਖ ਲਓ, ਤੁਸੀਂ ਆਪਣੀ ਨਹੀਂ
ਕਿਰਪਾਨ ਛੱਡ ਆ ਦੇ, ਇਹ ਵੀ ਬੰਦ ਕਰ, ਛੱਡ ਕਿਰਪਾਨ, ਛੱਡ ਦੇ, ਛੱਡ ਵੇ।
ਮੈਂ ਕਰਨਾ ਉਹ ਕਿਰਪਾਨ ਛੱਡ ਦੇ।
ਛੱਡ ਕਿਰਪਾਨ ਛੱਡ।
ਤੂੰ ਛੱਡ ਦੇ, ਮੈਂ ਕਿਰਪਾਨ ਛੱਡ ਦੇ, ਫੇਰ ਛੱਡ ਦੇ।
ਛੱਡ ਦੇ,
ਅਸੀਂ ਅਰੇ ਕਿਰਪਾਨ ਨਹੀਂ ਮਾਰਦੇ।
ਛੱਡ ਦੇ, ਛੱਡ ਦੇ, ਨਹੀਂ ਮਾਰਦੇ।
ਛੱਡ ਦੇ ਫਿਰ।
ਛੱਡ ਦੇ, ਛੱਡ ਦੇ, ਕਿਰਪਾਨ ਛੱਡ ਦੇ।
ਛੱਡ ਦੇ। ਮੇਰੇ ਮੈਂ ਛੱਡਾਂਗਾ ਯਾਰ।
ਛੱਡ ਦੇ।